ਤਵਾਰੀਖ ਦੇ ਪੰਨਿਆਂ ਤੇ ਦਰਦਨਾਕ ਹਰਫ ਉਕਰੀ ਬੈਠੇ 6 ਤੇ 7 ਪੋਹ ਦੇ ਦਸ਼ਮ ਪਾਤਸਾਹ ਦੇ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਦੇ ਇਤਿਹਾਸਕ ਦਿਹਾੜੇ ਤੇ ਅੱਜ ਖੇਤੀਬਾੜੀ ਮੰਤਰੀ ਪੰਜਾਬ ਗੁਰਮੀਤ ਸਿੰਘ ਖੁੱਡੀਆਂ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਗੁਰੂ ਚਰਨਾਂ ਵਿੱਚ ਨਤਮਸਤਕ ਹੋਏ। ਇਸ ਦੌਰਾਨ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਿੱਖ ਇਤਿਹਾਸ ਦੇ ਲਹੂ 'ਚ ਲਥਪਥ ਪੰਨਿਆਂ ਤੇ ਦਸ਼ਮ ਪਾਤਸਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਲਾਮਿਸਾਲ ਹੈ। ਹਿੰਦੋਸਤਾਨ ਦੀ ਅਜ਼ਮਤ ਲਈ ਇੱਕ ਹਫ਼ਤੇ ਅੰਦਰ ਲੁਕਾਈ ਲਈ ਆਪਣਾ ਸਮੁੱਚਾ ਸਰਬੰਸ ਕਰਕੇ ਜੋ ਘਾਲਣਾ ਦਸਮ ਪਾਤਸਾਹ ਨੇ ਮਨੁੱਖਤਾ ਲਈ ਘਾਲੀ ਹੈ, ਉਸ ਦੀ ਮਿਸਾਲ ਲੁਕਾਈ ਕਿਸੇ ਇਤਿਹਾਸ ਵਿੱਚ ਨਹੀਂ ਮਿਲਦੀ।
ਮੈਂ ਸਰੂਪ ਸਿੰਘ ਢੇਸੀ ਹੋਰਾਂ ਤੋਂ ਵੀ
ਅੱਛਾ, ਅੱਛਾ, ਹਾਂ, ਠੀਕ ਹੈ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਕੌਮ ਲਈ ਗੁਰੂ ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰਿਆ, ਤਾਂ ਹੀ ਇਹਦੀ ਨੀਂਹ ਰੱਖੀ ਗਈ ਹੈ। ਅੱਜ ਉਹ ਦਿਹਾੜਾ ਜਦੋਂ ਸ਼ਹਿਨਸ਼ਾਹ ਪਰਿਵਾਰ ਦੇ ਬਹੁਤ ਵੱਡੀ, ਜੇ ਕਹੀਏ, ਬਿਪਤਾ ਪੈ ਗਈ ਸੀ, ਕਿਸੇ ਵੀ ਪਰਿਵਾਰ ਦਾ ਵਿਛੜ ਜਾਣਾ, ਜਿਹਨੂੰ ਪਰਿਵਾਰ ਵਿਛੋੜੇ ਦਾ ਨਾਂ ਦਿੱਤਾ ਗਿਆ। ਸੋ ਹਰ ਇੱਕ ਕੌਮੀ ਇਨਸਾਨ ਦਾ, ਹਰ ਇੱਕ ਗੁਰਸਿੱਖ ਦਾ ਇਹ ਫਰਜ਼ ਜ਼ਰੂਰ ਹੈ ਕਿ ਜਿਨ੍ਹਾਂ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਧਰਮ ਦੀ ਚਾਦਰ, ਹਿੰਦ ਦੀ ਚਾਦਰ ਬਣੇ, ਗੁਰੂ ਦਸਵੇਂ ਪਾਤਸ਼ਾਹ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ, ਆਪਣੇ ਪਿਆਰੇ, ਕਿਉਂਕਿ ਪਿਆਰੇ ਤਾਂ ਸਾਰੇ ਸਿੱਖ ਹੀ ਆ ਉਹਨਾਂ ਨੂੰ, ਫਿਰ ਵੀ ਆਪਣੇ ਜੰਮੇ ਹੋਇਆਂ ਨੂੰ ਵੀ ਜਿਹੜੀਆਂ ਵੱਡੀਆਂ ਸ਼ਹੀਦੀਆਂ ਵਿੱਚ ਤੋਰ ਦੇਣਾ, ਬਹੁਤ ਵੱਡੀ ਕਿਤੇ ਮਿਸਾਲ ਸਾਰੀ ਹੀ ਦੁਨੀਆ 'ਚ ਨਹੀਂ ਮਿਲਦੀ। ਔਰ ਉਸ ਸ਼ਹਿਨਸ਼ਾਹ ਨੂੰ, ਉਸ ਪਰਿਵਾਰ ਨੂੰ, ਉਸ ਗੁਰੂ ਨੂੰ ਯਾਦ ਕਰਨਾ, ਅਸੀਂ ਉਸ ਯਾਦ ਵਿੱਚ ਅੱਜ ਚਾਹੇ ਮਾਣ ਵਾਲੀ ਗੱਲ ਵੀ ਹੈ ਤੇ ਵੈਰਾਗਮਈ ਵੀ ਹੈ ਕਿ ਸਾਡੇ ਸਾਰਿਆਂ ਲਈ ਅੱਜ ਦਾ ਦਿਨ ਜਿਹੜਾ। ਔਰ ਮੈਂ ਇਹ ਵੀ ਮਹਿਸੂਸ ਕਰਦਾ ਹੁੰਨਾ ਕਿ ਸੱਚੇ ਪਾਤਸ਼ਾਹ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਕੌਮ ਨੂੰ ਦਿੱਤੀਆਂ, ਬਹੁਤ ਬਹੁਤ ਜ਼ੁਲਮ ਦੇ ਖਿਲਾਫ ਵੀ ਲੜਾਈ ਲੜੀ ਔਰ ਬਹੁਤ ਜਿਹੜੇ ਲੋਕਾਂ ਨੂੰ ਉਸ ਤੋਂ ਖਲਾਸੀ ਦਵਾਈ ਜ਼ੁਲਮ ਤੋਂ। ਪਰ ਆਪ ਨੂੰ ਇਹ ਇੱਕ ਹਫ਼ਤੇ ਦੇ ਵਿੱਚ ਹੀ ਬਹੁਤ ਵੱਡੀ ਘਾਲਣਾ, ਬਹੁਤ ਵੱਡਾ ਜੇ ਕਹੀਏ ਸਰੀਰਕ ਰੂਪ ਜਾਂ ਦੁਨਿਆਵੀ ਰੂਪ ਵਿੱਚ ਵੱਡੇ ਦੁੱਖ ਵੀ ਸਨ, ਪਰ ਜੇ ਕਹੀਏ ਅਕਾਲ ਪੁਰਖ ਦੀ ਮਰਜ਼ੀ ਤੇ ਉਸ ਮੁਤਾਬਕ ਉਹ ਗੁਰੂ ਸਾਹਿਬ ਨੇ ਆਪ ਜਾਣ ਕੇ ਤਾਂ ਆਪ ਦਾ ਸਭ ਕੁਝ ਵਾਰਿਆ। ਉਹਨਾਂ ਗੁਰੂ ਸਾਹਿਬ, ਸਾਰੇ ਪਰਿਵਾਰ, ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਿਰ ਝੁਕਾਉਣ ਲਈ ਆਇਆ ਆਪਣੇ ਸਾਥੀਆਂ ਨਾਲ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਗੁਰੂ ਸਾਹਿਬ ਦਾ ਸੰਦੇਸ਼ ਸਦਾ ਸਦਾ ਲਈ ਇਸ ਦੁਨੀਆ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।